ਸ਼ਲੋਕ ਮਹੱਲਾ ਤੀਜਾ। ਮਨਮੁਖ ਕਾਇਰ ਕਰੂਪ ਹੈ ਬਿਨ ਨਾਮੈ ਨਕ ਨਾਹਿ, ਅਨਦਿਨ ਧੰਧੈ ਵਿਆਪਿਆ ਸੁਪਨੇ ਵੀ ਸੁਖ ਨਾਹਿ।
ਮਨਮੁਖ ਦੀ ਗੱਲ ਚੱਲ ਪਈ, ਪਹਿਲਾਂ ਗੁਰਸਿੱਖ ਦੀ ਗੱਲ ਚੱਲਦੀ।
ਠੀਕ ਹੈ,
ਮਨਮੁਖ ਕਾਇਰ, ਪਹਿਲਾਂ ਤਾਂ ਕਾਇਰ ਹੁੰਦਾ, ਉਹ ਮਰਨ ਕਬੂਲ ਹੀ ਨਹੀਂ ਕਰ ਸਕਦਾ। ਮਰਨ ਕਬੂਲ ਕਰਨਾ ਕਿਤੇ ਸੌਖਾ ਹੈ? ਉਹ ਸੂਰਮੇ ਵਾਲਾ ਕੰਮ ਹੈ, ਇਹ ਤਾਂ ਮਰਦਾਂ ਦਾ ਕੰਮ ਹੈ। ਘਾਲ ਮਰਦੀ ਘਾਲੀ, ਮਰਦ ਕਬੂਲ ਕਰਦੇ ਨੇ ਪਹਿਲਾਂ ਮਰਨ ਕਬੂਲ। ਉਹ ਜਿਹੜੇ ਕਾਇਰ ਨੇ ਨਾ, ਉਹ ਤਾਂ ਕਰੂਪ ਹੁੰਦਾ, ਉਹਨਾਂ ਦਾ ਤਾਂ ਰੂਪ ਹੀ ਨਹੀਂ ਹੁੰਦਾ ਠੀਕ, ਕਰੂਪ ਹੈ।
ਠੀਕ
ਬਿਨਾਂ ਨਾਵੈ ਨੱਕ ਨਾ ਹੈ, ਨਾਮ ਨਹੀਂ ਤਾਂ ਨੱਕ ਕਾਹਦਾ ਰਹਿ ਗਿਆ ਉਹਨਾਂ ਦਾ? ਨੱਕ ਤਾਂ ਨਾਮ ਨਾਲ ਹੈ। ਉਹ ਨੱਕਟੇ ਨੇ, ਨੱਕ ਵੱਡੇ ਨੇ, ਝੂਠ ਬੋਲਣ ਵਾਲੇ ਨੂੰ ਨੱਕ ਵੱਡਾ ਕਹਿੰਦੇ। ਜਿਹਦੀ ਤੋਂ ਤੋਂ ਬੇਇੱਜ਼ਤੀ ਹੋਣੀ ਹੈ, ਕਿਸੇ ਨੇ ਸਵਾਲ ਕਰਤਾ, ਠੱਗੀਆਂ ਮਾਰਨੀਆਂ ਨੇ, ਨੱਕ ਵੱਡੇ ਹੀ ਨੇ ਉਹ।
ਠੀਕ ਹੈ ਜੀ। ਅਨਦਿਨ ਧੰਧੈ ਵਿਆਪਿਆ ਸੁਪਨੇ ਭੀ ਸੁਖ ਨਾਹਿ।
ਉਹਨਾਂ ਨੇ ਤਾਂ ਧਰਮ ਦਫਾ ਉਹਨਾਂ ਨੇ ਧੰਦਾ ਬਣਾਇਆ ਹੁੰਦਾ, ਝੂਠ ਬੋਲਦੇ ਨੇ, ਸਮਝ ਨਹੀਂ, ਠੱਗੀਆਂ ਮਾਰਦੇ ਨੇ ਲੋਕਾਂ ਨਾਲ। ਆ ਜੀ ਉਹਨੂੰ ਉਹ ਮਿਲ ਗਿਆ, ਉਹਨੂੰ ਉਹ ਮਿਲ ਗਿਆ, ਐ ਹੋ ਜਾਂਦਾ, ਉਹ ਹੋ ਜਾਂਦਾ, ਮੰਤਰ ਪੜੋ ਐ ਹੋ ਜੂ। ਧੰਦਾ ਧਰਮ ਨੂੰ ਧੰਦਾ ਵਿਆਹ ਬਣਾਇਆ ਹੋਇਆ ਧਰਮ ਨੂੰ ਉਹਨਾਂ ਦੇ। ਸੁਪਨੇ 'ਚ ਵੀ ਸੁੱਖ ਨਹੀਂ ਉਹਨਾਂ ਨੂੰ ਹੋ ਸਕਦਾ। ਯਾਨੀ ਜਾਗਦਿਆਂ ਨੂੰ ਤਾਂ ਕੀ ਸੁੱਖ ਹੋਣਾ, ਉਹਨਾਂ ਨੂੰ ਤਾਂ ਸੁਪਨੇ 'ਚ ਵੀ ਸੁੱਖ ਨਹੀਂ ਹੋ ਸਕਦਾ।
ਨਾਨਕ ਗੁਰਮੁਖ ਹੋਵੈ ਤਾਂ ਉਬਰੈ, ਨਾਹਿ ਤਾਂ ਬੱਧੇ ਦੁਖ ਸਹਾਇ।
ਕਹਿੰਦੇ ਗੁਰਮੁਖ ਹੋ ਜਾਣ ਤਾਂ ਬਚ ਜਾਂਦੇ ਨੇ, ਦੁੱਖਾਂ ਤੋਂ ਉੱਪਰ ਆ ਜਾਂਦੇ ਨੇ, ਨਹੀਂ ਤਾਂ ਬੰਨੇ ਹੋਏ ਜੰਮਦੇ ਜਾਲ ਦੇ ਵਿੱਚ ਦੁੱਖੇ ਸਹਿੰਦੇ ਰਹਿੰਦੇ ਨੇ।